ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਕੀ ਗੱਲ ਹੋ ਗਈ?
4 ਸਾਲ ਬੀਤ ਜਾਣ ਦੇ ਬਾਵਜੂਦ ਵੀ ਇੱਕ ਵੀ ਭਰਤੀ ਦਾ ਇਸ਼ਤਿਹਾਰ ਸਿੱਖਿਆ ਮਹਿਕਮੇ ਦੇ ਵਿੱਚ ਇਸ ਸਰਕਾਰ ਵੱਲੋਂ ਜਾਰੀ ਨਹੀਂ ਕੀਤਾ ਗਿਆ।
ਇਹਨਾਂ ਦਾ ਜਿਹੜਾ ਇੱਕ ਸਾਥੀ ਹੈ, ਉਹ ਉੱਪਰ ਟੈਂਕੀ ਤੇ ਚੜ ਗਿਆ। ਲੱਗਦਾ ਕਿ ਸਰਕਾਰ ਦੀਆਂ ਜਿਹੜੀਆਂ ਜੋ ਵੀ ਵਾਅਦੇ ਸੀ, ਮੰਗਾਂ ਸੀ, ਨਹੀਂ ਵਫਾ ਹੋਈਆਂ, ਤਾਂ ਦੁਖੀ ਹੋ ਕੇ ਜਿਹੜਾ ਵਿਚਾਰਾ ਉੱਤੇ ਚੜ ਗਿਆ।
ਇਹ ਜੋ ਉੱਤੇ ਮਨੀਸ਼ ਬੈਠਾ ਹੈ, ਅੱਜ ਤੋਂ 4 ਸਾਲ ਪਹਿਲਾਂ ਵੀ ਕਾਂਗਰਸ ਸਰਕਾਰ ਸਮੇਂ ਟੈਂਕੀ ਤੇ ਬੈਠਾ ਸੀ।
ਪੰਜਾਬ ਸਰਕਾਰ ਦਾ ਤਾਂ ਕਹਿਣਾ ਸੀ ਅਸੀਂ ਰੁਜ਼ਗਾਰ ਵੀ ਦਿੱਤਾ, ਕਈ ਨੌਜਵਾਨਾਂ ਨੂੰ ਨੌਕਰੀਆਂ ਵੀ ਦੇ ਦਿੱਤੀਆਂ ਕਈ ਮਹਿਕਮਿਆਂ ਦੇ ਵਿੱਚ।
ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ 4 ਸਾਲਾਂ ਦੇ ਵਿੱਚ ਸਿੱਖਿਆ ਮਹਿਕਮੇ 'ਚ ਇਹ ਸਰਕਾਰ ਨੇ ਜਾਰੀ ਕੀਤਾ ਹੋਵੇ, ਸਾਬਤ ਕਰ ਦੇਣ ਇਹਨਾਂ ਦਾ ਕੋਈ ਸੰਤਰੀ, ਮੰਤਰੀ, ਭਮੱਕੜ, ਮੁੱਖ ਮੰਤਰੀ, ਇਹਨਾਂ ਦਾ ਕੋਈ ਵੀ ਚੇਲਾ ਚਪੇਟਾ ਸਾਬਤ ਕਰ ਦੇ। ਅਸੀਂ ਅੱਜ ਹੀ ਜਿਹੜਾ ਹੈਗਾ ਮੁਰਦਾਬਾਦ ਦੀ ਬਜਾਏ ਜਿੰਦਾਬਾਦ ਕਰਾਂਗੇ, ਸ਼ਹਿਰ ਦੇ ਵਿੱਚ ਪ੍ਰਚਾਰ ਕਰਕੇ ਜਾਵਾਂਗੇ। ਰੱਦ ਜ਼ਰੂਰ ਕੀਤੀਆਂ ਭਰਤੀਆਂ, ਚਾਹੇ ਪਿਛਲੀ ਸਰਕਾਰ ਦੀ 343 ਲੈਕਚਰਰਾਂ ਦੀ ਭਰਤੀ ਹੋਵੇ, ਸਰਕਾਰ ਨੇ ਰੱਦ ਕੀਤੀ ਹੈ। 2000 ਪੀਟੀਆਈ ਜਿਹੜੀ ਪਿਛਲੀ ਸਰਕਾਰ ਐਡਵਰਟਾਈਜ਼ ਕਰ ਗਈ ਸੀ, ਨੋਟੀਫਿਕੇਸ਼ਨ ਦੇ ਕੇ ਫਿਰ ਇਹਨਾਂ ਨੇ ਵਾਪਸ ਲੈ ਲਿਆ, ਰੱਦ ਕੀਤੀ ਹੈ। ਪਤਾ ਨਹੀਂ ਕਿਹੜੀਆਂ ਨੌਕਰੀਆਂ ਦਿੱਤੀਆਂ। ਕੱਲੀ ਸੋਸ਼ਲ ਮੀਡੀਆ ਨਾਲ ਸਰਕਾਰ ਬਣੀ ਸੀ ਤੇ ਸੋਸ਼ਲ ਮੀਡੀਆ ਨਾਲ ਹੀ ਰੁਜ਼ਗਾਰ ਵੰਡੀ ਜਾਂਦੇ।
ਜਿਹੜੇ ਕੱਚੇ ਅਧਿਆਪਕ ਸੀ, ਪਿਛਲੇ ਸਾਲਾਂ ਬੱਧੀ ਕੱਚੇ ਚੱਲੇ ਆ ਰਹੇ ਆ, ਹੁਣ ਵੀ ਉਹ 6000 ਤੇ ਇੱਥੇ ਆਪਣਾ ਪਿੱਟ ਸਿਆਪਾ ਕਰਕੇ ਗਏ ਆ।
ਚੈਨਲ ਤੁਸੀਂ ਦੇਖ ਰਹੇ ਹੋ, ਮੈਂ ਰਵੀ ਖਹਿਰਾ। ਸੋ ਤਰਨਤਾਰਨ ਵਿੱਚ ਇੱਕ ਪਾਸੇ ਜਿਮਨੀ ਚੋਣ ਦਾ ਮਾਹੌਲ ਹੈ, ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਅਤੇ ਮੁਲਾਜ਼ਮਾਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ। ਕਈ ਮੰਗਾਂ ਨੇ। ਸੋ ਤਸਵੀਰਾਂ ਨੇ ਤੁਹਾਡੇ ਸਾਹਮਣੇ, ਬੇਰੁਜ਼ਗਾਰ ਸਾਂਝਾ ਮੋਰਚਾ ਦੇ ਇੱਥੇ ਆਗੂ ਇਕੱਠੇ ਹੋਏ ਨੇ, ਤਾਂ ਪੰਜਾਬ ਸਰਕਾਰ ਮੁਰਦਾਬਾਦ ਦੀਆਂ ਹੱਥ ਵਿੱਚ ਇਹਨਾਂ ਦੇ ਤਖਤੀਆਂ ਨੇ। ਤਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਤਸਵੀਰ ਜਿਹੜੀ ਦਿਖਾਈ ਜਾਵੇ ਕਿ ਇਹਨਾਂ ਦਾ ਜਿਹੜਾ ਇੱਕ ਸਾਥੀ ਹੈ, ਉਹ ਉੱਪਰ ਟੈਂਕੀ ਤੇ ਚੜ ਗਿਆ, ਉਸ ਦੇ ਹੱਥ ਵਿੱਚ ਵੀ ਤਖਤੀ ਹੈ ਕਿ ਬੇਰੁਜ਼ਗਾਰ ਸਾਂਝਾ ਮੋਰਚਾ ਦਾ ਉਹ ਵਿਅਕਤੀ ਵੀ ਜਿਹੜਾ ਸਦੱਸਿਆ ਹੈ, ਤੇ ਉਹ ਲੱਗਦਾ ਕਿ ਸਰਕਾਰ ਦੀਆਂ ਜਿਹੜੀਆਂ ਜੋ ਵੀ ਵਾਅਦੇ ਸੀ, ਮੰਗਾਂ ਸੀ, ਨਹੀਂ ਵਫਾ ਹੋਈਆਂ, ਤਾਂ ਦੁਖੀ ਹੋ ਕੇ ਜਿਹੜਾ ਵਿਚਾਰਾ ਉੱਤੇ ਚੜ ਗਿਆ। ਤਾਂ ਆਗੂਆਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਸਾਨੂੰ ਹਰੇਕ ਦੇ ਨਾਲ ਅਸੀਂ ਰਲ ਮਿਲ ਕੇ ਚੱਲਾਂਗੇ ਤੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਹੀਂ ਆਊਗੀ। ਤਾਂ ਬਾਈ ਜੀ ਮੌਜੂਦ ਨੇ। ਹਾਂਜੀ ਬਾਈ ਜੀ, ਕੀ ਕਹੋਗੇ? ਇੱਕ ਤੁਹਾਡਾ ਵੀਰ ਉੱਥੇ ਟੈਂਕੀ ਤੇ ਚੜ ਗਿਆ, ਤਾਂ ਤੁਸੀਂ ਇੱਥੇ ਪੰਜਾਬ ਸਰਕਾਰ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਕੀ ਗੱਲ ਹੋ ਗਈ?
ਇਹ ਦੇਖੋ ਜੀ, ਇੱਥੋਂ ਦੀ ਜਿਹੜੀ ਨਿਕੰਮੀ ਸਰਕਾਰ ਹੈ, ਬੜੀ ਨਮੋਸ਼ੀ ਦੀ ਗੱਲ ਆ ਉਹਦੇ ਵਾਸਤੇ। ਕਾਰਨ ਕੀ ਹੈ ਕਿ ਇਹ ਉਹ ਸਰਕਾਰ ਸੀਗੀ ਜਿਹੜੀ ਕਹਿੰਦੀ ਸੀ ਕਿ ਕਿਸੇ ਨੂੰ ਟੈਂਕੀ ਤੇ ਚੜ੍ਹਨ ਦੀ ਲੋੜ ਨਹੀਂ, ਕਿਸੇ ਨੂੰ ਧਰਨਾ ਦੇਣ ਦੀ ਲੋੜ ਨਹੀਂ, ਆਮ ਘਰਾਂ ਦਾ ਮੁੰਡਾ ਜਦੋਂ ਮਰਜ਼ੀ ਇਹਨੂੰ ਮਿਲਿਆ ਜਾ ਸਕਦਾ। 4 ਸਾਲ ਬੀਤ ਜਾਣ ਦੇ ਬਾਵਜੂਦ ਵੀ ਇੱਕ ਵੀ ਭਰਤੀ ਦਾ ਇਸ਼ਤਿਹਾਰ ਸਿੱਖਿਆ ਮਹਿਕਮੇ ਦੇ ਵਿੱਚ ਇਸ ਸਰਕਾਰ ਵੱਲੋਂ ਜਾਰੀ ਨਹੀਂ ਕੀਤਾ ਗਿਆ। ਇਹ ਜੋ ਉੱਤੇ ਮਨੀਸ਼ ਬੈਠਾ ਹੈ, ਅੱਜ ਤੋਂ 4 ਸਾਲ ਪਹਿਲਾਂ ਵੀ ਕਾਂਗਰਸ ਸਰਕਾਰ ਸਮੇਂ ਟੈਂਕੀ ਤੇ ਬੈਠਾ ਸੀ।
165 ਦਿਨ ਉੱਪਰ ਬੈਠਾ ਰਿਹਾ ਸੀ। ਇਹਨਾਂ ਦਾ ਜਿਹੜਾ ਮੀਤ ਹੇਰ ਮੰਤਰੀ, ਗੋਲਡੀ ਕੰਬੋਜ, ਹੋਰ ਵੀ ਬੜੇ ਮੰਤਰੀ ਇਹਨੂੰ ਮਿਲਣ ਉੱਤੇ ਟੈਂਕੀ ਤੇ ਜਾ ਜਾ ਬਹਿੰਦੇ ਸੀ। ਉਦੋਂ ਕਹਿੰਦੇ ਸੀ ਕਿ ਤੁਹਾਨੂੰ ਸਾਡੀ ਸਰਕਾਰ ਆ ਜਾਣ ਦਿਓ, ਬੇਰੁਜ਼ਗਾਰੀ ਅਸੀਂ ਖਤਮ ਕਰ ਦਿਆਂਗੇ। 4 ਸਾਲ ਹੋ ਗਏ, ਉਹ ਬੇਰੁਜ਼ਗਾਰੀ ਉੱਥੇ ਦੀ ਉੱਥੇ ਖੜੀ ਹੈ, ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ ਨਹੀਂ ਦਿੱਤਾ। ਆਖਰਕਾਰ ਅੱਕ ਕੇ ਥੱਕ ਕੇ ਇਹ ਬੇਰੁਜ਼ਗਾਰ ਫੇਰ ਅੱਜ ਟੈਂਕੀ ਤੇ ਚੜਿਆ ਬੈਠਾ ਹੈ। ਉਹਨਾਂ ਨੂੰ ਆਵਾਜ਼ ਮਾਰਦਾ ਕਿ ਉਦੋਂ ਤਾਂ ਮੇਰੇ ਨਾਲ ਟੈਂਕੀਆਂ ਤੇ ਬੈਠਦੇ ਸੀ, ਆਓ ਅੱਜ ਵੇਖਦਾ ਮੈਂ ਕਿਹੜਾ ਆ ਕੇ ਮੇਰੇ ਨਾਲ ਟੈਂਕੀ ਤੇ ਬੈਠਦਾ।
ਬਈ ਪੰਜਾਬ ਸਰਕਾਰ ਦਾ ਤਾਂ ਕਹਿਣਾ ਸੀ ਅਸੀਂ ਰੁਜ਼ਗਾਰ ਵੀ ਦਿੱਤਾ, ਕਈ ਨੌਜਵਾਨਾਂ ਨੂੰ ਨੌਕਰੀਆਂ ਵੀ ਦੇ ਦਿੱਤੀਆਂ, ਕਈ ਮਹਿਕਮਿਆਂ ਦੇ ਵਿੱਚ ਨੌਕਰੀਆਂ ਸਾਡੇ ਵੱਲੋਂ ਹੋਰ ਵੀ ਦਿੱਤੀਆਂ ਜਾ ਰਹੀਆਂ। ਸੋ ਤੁਸੀਂ ਕਹਿ ਰਹੇ ਹੋ ਅਜੇ ਤੱਕ 4 ਸਾਲ 'ਚ ਕੁਝ ਵੀ ਨਹੀਂ ਮਿਲਿਆ।
ਦੇਖੋ, ਅਸੀਂ ਐਵੇਂ ਨਹੀਂ ਕਹਿੰਦੇ, ਪਿਛਲੀ ਵਾਰੀ 11 ਅਕਤੂਬਰ ਨੂੰ ਵੀ ਇੱਥੇ ਆਏ ਸੀਗੇ, ਇਹਨਾਂ ਦੇ ਮੰਤਰੀ ਜਿਹੜੇ ਲਾਲਜੀਤ ਭੁੱਲਰ ਹੈ ਤੇ ਉਹਨਾਂ ਨਾਲ ਗੱਲਬਾਤ ਹੋਈ ਸੀ। 2 ਨਵੰਬਰ ਨੂੰ ਵੀ ਆਏ, ਅਸੀਂ ਦਫ਼ਤਰ ਨੱਪੀ ਰੱਖਿਆ, ਉਸ ਦਿਨ ਵੀ ਚੈਲੰਜ ਕੀਤਾ ਸੀ। ਇੱਕ ਸਿੰਗਲ ਭਰਤੀ ਦਾ ਇਸ਼ਤਿਹਾਰ 4 ਸਾਲਾਂ ਦੇ ਵਿੱਚ ਸਿੱਖਿਆ ਮਹਿਕਮੇ 'ਚ ਇਹ ਸਰਕਾਰ ਨੇ ਜਾਰੀ ਕੀਤਾ ਹੋਵੇ, ਸਾਬਤ ਕਰ ਦੇਣ ਇਹਨਾਂ ਦਾ ਕੋਈ ਸੰਤਰੀ, ਮੰਤਰੀ, ਭਮੱਕੜ, ਮੁੱਖ ਮੰਤਰੀ, ਇਹਨਾਂ ਦਾ ਕੋਈ ਵੀ ਚੇਲਾ ਚਪੇਟਾ ਸਾਬਤ ਕਰਦੇ। ਅਸੀਂ ਅੱਜ ਹੀ ਜਿਹੜਾ ਹੈਗਾ ਮੁਰਦਾਬਾਦ ਦੀ ਬਜਾਏ ਜਿੰਦਾਬਾਦ ਕਰਾਂਗੇ, ਸ਼ਹਿਰ ਦੇ ਵਿੱਚ ਪ੍ਰਚਾਰ ਕਰਕੇ ਜਾਵਾਂਗੇ। ਭਰਤੀ ਦਾ ਕੀ ਦੇਣੀ ਸੀ 4 ਸਾਲਾਂ ਦੇ ਵਿੱਚ ਸਿੰਗਲ? ਰੱਦ ਜ਼ਰੂਰ ਕੀਤੀਆਂ ਭਰਤੀਆਂ, ਚਾਹੇ ਪਿਛਲੀ ਸਰਕਾਰ ਦੀ 343 ਲੈਕਚਰਰਾਂ ਦੀ ਭਰਤੀ ਹੋਵੇ, ਸਰਕਾਰ ਨੇ ਰੱਦ ਕੀਤੀ ਹੈ। 2000 ਪੀਟੀਆਈ ਜਿਹੜੀ ਪਿਛਲੀ ਸਰਕਾਰ ਐਡਵਰਟਾਈਜ਼ ਕਰ ਗਈ ਸੀ, ਨੋਟੀਫਿਕੇਸ਼ਨ ਦੇ ਕੇ ਫਿਰ ਇਹਨਾਂ ਨੇ ਵਾਪਸ ਲੈ ਲਿਆ, ਰੱਦ ਕੀਤੀ ਹੈ। 646 ਪੀਟੀਆਈ ਰੁਲਦੀ ਫਿਰਦੀ ਹੈ। 1158 ਲੈਕਚਰਰ ਦੀ ਭਰਤੀ ਬੜਾ ਪਿੱਠ ਥਪਥਪਾਉਂਦਾ ਸੀ ਉਹਨਾਂ ਦਾ ਸਿੱਖਿਆ ਮੰਤਰੀ ਕਿ ਮੈਂ ਪੂਰੀ ਕਰਤੀ ਪਿਛਲੀ ਸਰਕਾਰ ਦੀ, ਉਹ ਰੱਦ ਹੋ ਚੁੱਕੀ ਹੈ। ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਲੱਗਿਆ ਚਾ ਨਾ ਹਟਿਆ ਚਾ, ਭਵਿੱਖ ਉਹਨਾਂ ਦਾ ਖਤਰੇ ਚ, ਕੱਲ ਨੂੰ ਇਹਦੀ ਕੋਠੀ ਘੇਰਨ ਜਾ ਰਹੇ ਆ ਗੰਭੀਰਪੁਰ ਸਿੱਖਿਆ ਮੰਤਰੀ ਦੀ। ਆਹ ਹਾਲਾਤ ਬਣਾਏ ਹੋਏ ਇਹਨਾਂ ਨੇ, ਪਤਾ ਨਹੀਂ ਕਿਹੜੀਆਂ ਨੌਕਰੀਆਂ ਦਿੱਤੀਆਂ। ਕੱਲੀ ਸੋਸ਼ਲ ਮੀਡੀਆ ਨਾਲ ਸਰਕਾਰ ਬਣੀ ਸੀ ਤੇ ਸੋਸ਼ਲ ਮੀਡੀਆ ਨਾਲ ਹੀ ਰੁਜ਼ਗਾਰ ਵੰਡੀ ਜਾਂਦੇ।
ਸੋ ਸਾਡੇ ਹੋਰ ਵੀ ਬਾਈ ਜੀ, ਤੁਸੀਂ ਉਸ ਦਿਨ ਜਦੋਂ ਪ੍ਰੋਟੈਸਟ ਚੱਲ ਰਿਹਾ ਸੀ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਅੱਗੇ, ਤੇ ਗੇਟ ਟੱਪ ਕੇ ਅੰਦਰ ਵੜਨ ਦੀ ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਸੀ ਦਫ਼ਤਰ ਤੇ, ਤਾਂ ਉਸ ਦਿਨ ਵੀ ਉੱਥੇ ਕਾਫੀ ਹੱਲਾ ਗੁੱਲਾ ਹੋਇਆ ਸੀ। ਤਾਂ ਕੀ ਉਸ ਦਿਨ ਦੀ ਕੋਈ ਸਰਕਾਰ ਤੁਹਾਡੀ ਸਾਰ ਲਈ ਹੋਵੇ, ਤੁਹਾਡੇ ਤੱਕ ਕੋਈ ਪੁੱਜਾ ਹੋਵੇ, ਤੁਹਾਡੀ ਗੱਲਬਾਤ ਸੁਣੀ ਹੋਵੇ ਆਣ ਕੇ?
ਪੰਜਾਬ ਦੀ ਫਿਤਰਤ ਹੈ ਕਿ ਉਹ ਹਮੇਸ਼ਾ ਆਪਣੇ ਹੱਕਾਂ ਲਈ, ਹੱਕ ਸੱਚ ਲਈ ਲੜਦਾ ਹੈ। ਇਸੇ ਸਰਕਾਰ ਨੇ ਇਹ ਗੱਲ ਆਖੀ ਸੀ ਕਿ ਸਾਡੀ ਸਰਕਾਰ ਬਣਨ ਤੇ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਟੈਂਕੀਆਂ ਤੇ ਚੜ੍ਹਨ ਦੀ ਲੋੜ ਨਹੀਂ ਪੈਣੀ, ਕਿਸੇ ਦੀਆਂ ਪੱਗਾਂ ਨਹੀਂ ਲਹਿਣਗੀਆਂ। ਤੁਹਾਡੇ ਸਾਹਮਣੇ ਤਰਨਤਾਰਨ ਦੇ ਹਾਲਾਤ ਨੇ। ਜਦੋਂ ਤੋਂ ਐਲਾਨ ਹੋਇਆ, ਵੱਖ-ਵੱਖ ਜਥੇਬੰਦੀਆਂ ਜਿਹੜੇ ਕੱਚੇ ਅਧਿਆਪਕ ਸੀ, ਪਿਛਲੇ ਸਾਲਾਂ ਬੱਧੀ ਕੱਚੇ ਚੱਲੇ ਆ ਰਹੇ ਆ, ਹੁਣ ਵੀ ਉਹ 6000 ਤੇ ਇੱਥੇ ਆਪਣਾ ਪਿੱਟ ਸਿਆਪਾ ਕਰਕੇ ਗਏ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਖੜ ਕੇ ਇਹ ਗੱਲ ਆਖੀ ਸੀ ਕਿ ਪਿਛਲੀ ਕਾਂਗਰਸ ਸਰਕਾਰ ਜਾਂ ਅਕਾਲੀ ਭਾਜਪਾ ਸਰਕਾਰ ਦੇ ਮੌਕੇ ਤੇ ਨਹੀਂ ਪੋਸਟਾਂ ਕੱਢੀਆਂ, ਬੇਰੁਜ਼ਗਾਰ ਆਪਣਾ ਰੁਜ਼ਗਾਰ ਮੰਗਦੇ ਮੰਗਦੇ ਉਮਰ ਹੱਦ ਵੀ ਲੰਘ ਗਈ ਉਹਨਾਂ ਦੀ। ਉਹਨਾਂ ਨੂੰ ਅਸੀਂ ਸਾਡੀ ਸਰਕਾਰ ਬਣਨ ਤੇ ਉਮਰ ਉੱਪਰਲੀ ਹੱਦ ਵਧਾ ਦਿਆਂਗੇ, ਕਿਉਂਕਿ ਜੇ ਮੰਤਰੀਆਂ ਵਿਧਾਇਕਾਂ ਵਾਸਤੇ, ਉਮੀਦਵਾਰਾਂ ਵਾਸਤੇ, ਚੋਣ ਲੜਨ ਵਾਸਤੇ ਕੋਈ ਉੱਪਰਲੀ ਉਮਰ ਸੀਮਾ ਨਹੀਂ ਹੈ, ਤਾਂ ਇਹਨਾਂ ਵਿਭਾਗਾਂ ਦੇ ਵਿੱਚ ਕਿਉਂ? ਤਾਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਖੜ ਕੇ ਖਾਧੀ ਸਹੁੰ ਅਜੇ ਤੱਕ ਕਰੀਬ 3.75 ਸਾਲ ਹੋ ਗਏ, ਅਜੇ ਤੱਕ ਪੂਰੀ ਨਹੀਂ ਕੀਤੀ।
ਇੱਕ ਵੀ ਪੋਸਟ ਸਿੱਖਿਆ ਦੇ ਵਿੱਚ ਨਹੀਂ ਕੱਢੀ। ਸਿਹਤ ਦੇ ਵਿੱਚ ਸਿਰਫ 822 ਪੋਸਟਾਂ ਕੱਢੀਆਂ ਨੇ, ਉਹਨਾਂ ਦੇ ਵਿੱਚ ਇਸ ਮੰਗ ਨੂੰ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਸਾਢੇ ਪੌਣੇ 7 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਸਿਰਫ ਅੰਕੜੇ ਬਣਾਏ ਗਏ ਹੈ, ਸਿਰਫ ਅੰਕੜਿਆਂ ਦੀ ਖੇਡ ਖੇਡੀ ਗਈ ਹੈ। ਪ੍ਰੈਕਟੀਕਲੀ ਗਰਾਊਂਡ ਪੱਧਰ ਤੇ ਕੋਈ ਭਰਤੀ ਕੀਤੀ ਹੋਵੇ ਤਾਂ ਅੱਜ ਪੰਜਾਬ ਦੇ ਵਿੱਚ ਉਹ ਇੰਪਲਾਈਡ ਲੋਕ ਇੱਥੇ ਆ ਕੇ ਪੰਜਾਬ ਸਰਕਾਰ ਦੀਆਂ ਗੁਣਗਾਨ ਕਰਦੇ, ਪੰਜਾਬ ਸਰਕਾਰ ਦੇ ਸੋਹਲੇ ਗਾਉਂਦੇ। ਤਾਂ ਸਾਰੇ ਲੋਕ ਜਿਹੜੇ ਪੀੜਤ ਹੈ ਬੇਰੁਜ਼ਗਾਰਾਂ ਸਮੇਤ ਆਪਣੀਆਂ ਮੰਗਾਂ ਨੂੰ ਲੈ ਕੇ ਤਰਨਤਾਰਨ ਦੇ ਵਿੱਚ ਆ ਕੇ ਇੱਥੋਂ ਦੇ ਲੋਕਾਂ ਨੂੰ ਇਸ ਗੱਲ ਵਾਸਤੇ ਜਗਾ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਆਪਣਾ ਪ੍ਰੋਟੈਸਟ ਕਰਕੇ ਇਹ ਬੇਨਤੀ ਕਰਕੇ ਗਏ ਸੀ ਕਿ ਸੀਐਮ ਸਾਹਿਬ ਕਹਿੰਦੇ ਸੀ ਕਿਸੇ ਦੀ ਪੱਗ ਨਹੀਂ ਲਾਹੁਣੀ, ਤਾਂ ਅਸੀਂ ਨਹੀਂ ਚਾਹੁੰਦੇ ਪੱਗਾਂ ਲਾਹੁਣ, ਸਾਡੀ ਬੇਨਤੀ ਸੁਣ ਲਓ, ਸਾਡੇ ਨਾਲ ਬੈਠ ਕੇ ਇੱਕ ਮੀਟਿੰਗ ਤਾਂ ਕਰ ਲਓ, ਘੱਟੋ ਘੱਟ 4 ਸਾਲਾਂ ਦੇ ਵਿੱਚ ਬੈਠ ਕੇ ਬੇਰੁਜ਼ਗਾਰਾਂ ਦੀ ਗੱਲ ਸੁਣ ਲਓ। ਜੇ ਰਿਕਾਰਡ ਦੇ ਵਿੱਚ ਕੋਈ ਮੀਟਿੰਗ ਕੀਤੀ ਹੈ ਪਿਛਲੇ ਦਿਨਾਂ ਦੇ ਵਿੱਚ ਤਾਂ ਜਨਤਕ ਕਰ ਦੇਣ, ਤਾਂ ਲੋਕਲ ਪ੍ਰਸ਼ਾਸਨ ਨੇ ਇਸ ਗੱਲ ਦਾ ਭਰੋਸਾ ਦਿੱਤਾ ਸੀ। ਪਿਛਲੇ ਦਿਨਾਂ ਦੇ ਵਿੱਚ 4-5 ਤਰੀਕ ਨੂੰ ਇਸ ਗੱਲ ਤੋਂ ਫਿਰ ਪ੍ਰਸ਼ਾਸਨ ਮੁੱਕਰ ਗਿਆ ਕਿ ਸੀਐਮ ਸਾਹਿਬ ਕੋਲੇ ਤਾਂ ਟਾਈਮ ਹੀ ਨਹੀਂ ਕਿਸੇ ਨੂੰ ਮਿਲਣ ਦਾ, ਉਹ ਤਾਂ ਬਹੁਤ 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 ਜ਼ਿਆਦਾ ਬਿਜੀ ਨੇ, ਉਹਨਾਂ ਕੋਲੇ ਸਮਾਂ ਨਹੀਂ। ਤੱਕ ਕੇ ਫਿਰ ਅਸੀਂ ਆਪਣੀ ਮੰਗ ਨੂੰ ਲੈ ਕੇ, ਕਿਉਂਕਿ ਉਹਨਾਂ ਨੇ ਸਟੇਜਾਂ ਤੇ ਖੜ ਕੇ ਵਾਅਦਾ ਕੀਤਾ ਹੈ, ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਇਸ ਗੱਲ ਤੋਂ ਮੁੱਕਰ ਚੁੱਕੇ ਨੇ। ਉਹਨਾਂ ਦਾ ਆਖਣਾ ਹੈ ਕਿ ਮੁੱਖ ਮੰਤਰੀ ਨੇ ਜੇ ਸਟੇਜਾਂ ਤੇ ਖੜ ਕੇ ਉਮਰਾਂ ਛੋੜਨ ਦਾ, ਭਰਤੀਆਂ ਦਾ ਵਾਅਦਾ ਕੀਤਾ ਸੀ, ਤਾਂ ਉਹ ਵਾਅਦਾ ਇਹ ਪੂਰਾ ਕਰਨ। ਤਾਂ ਇਸ ਕਰਕੇ ਸਾਡੀ ਮੰਗ ਮੁੱਖ ਮੰਤਰੀ ਨਾਲ ਜੁੜਦੀ ਹੈ। ਇਸ ਮੰਗ ਨੂੰ ਲੈ ਕੇ ਅਸੀਂ ਆਪਣਾ ਰੋਸ ਪ੍ਰਦਰਸ਼ਨ ਤਰਨਤਾਰਨ ਦੇ ਵਿੱਚ ਫੇਰ ਮਨੀਸ਼ ਜਿਹੜਾ ਪਿਛਲੇ ਸਮੇਂ 'ਚ ਟੈਂਕੀ 'ਚ ਬੈਠਾ ਰਿਹਾ ਕਾਂਗਰਸ ਦੇ ਮੌਕੇ ਤੇ, ਤਾਂ ਹੁਣ ਫੇਰ ਆਮ ਆਦਮੀ ਪਾਰਟੀ ਦੇ ਮੌਕੇ ਤੇ ਟੈਂਕੀ ਤੇ ਚੜ੍ਹ ਕੇ ਆਪਣੀਆਂ ਮੰਗਾਂ ਦੇ ਲਈ ਰੋਸ ਪ੍ਰਦਰਸ਼ਨ ਕਰ ਰਿਹਾ ਜੀ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਵੱਖ-ਵੱਖ ਆਗੂ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸਾਡੀਆਂ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਲਗਾਤਾਰ ਸਾਡੇ ਵੱਲੋਂ ਮੀਟਿੰਗਾਂ ਸਾਡੇ ਨਾਲ ਕੀਤੀਆਂ ਗਈਆਂ, ਪਰ ਕਿਤੇ ਨਾ ਕਿਤੇ ਸਾਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ, ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਤਾਂ ਅੱਜ ਦੁਖੀ ਹੋ ਕੇ ਜਿਹੜਾ ਇੱਕ ਨੌਜਵਾਨ ਫੇਰ ਉਹ ਟੈਂਕੀ ਤੇ ਚੜ੍ਹ ਚੁੱਕਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਕੀ ਸਰਕਾਰ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦਿੰਦੀ ਹੈ। ਕੈਮਰਾਮੈਨ ਮੈਕ ਨਾਲ ਰਵੀ ਖਹਿਰਾ, Punjabi lok channel, ਤਰਨਤਾਰਨ।